ਨਿਆਂ ਲੈਣਾ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ। To get a justice is so costly. High court ਜਾਣਾ, ਸੁਪਰੀਮ ਕੋਰਟ ਜਾਣਾ, ਜਾਂ ਤੁਹਾਡੇ ਰਾਜਨੀਤਿਕ ਗਲਿਆਰਿਆਂ ਵਿੱਚ ਤੁਹਾਡੀ ਪਹੁੰਚ ਹੋਵੇ। ਹੁਣ ਕਰਨਲ ਬਾਠ ਦਾ ਪਰਿਵਾਰ ਜਿਹੜਾ ਵਾ, ਉਹ ਕਿਸੇ ਨਾ ਕਿਸੇ ਤਰ੍ਹਾਂ ਇੱਕ ਰਾਜਨੀਤਿਕ ਪਾਰਟੀ ਨਾਲ ਜੁੜਿਆ, ਉਹਨਾਂ ਨੂੰ ਉਧਰੋਂ ਸਪੋਰਟ ਆ, ਫਿਰ ਉਹ ਪੈਸੇ ਵਾਲੇ ਨੇ, ਠੀਕ ਹੈ ਨਾ? ਉਹਨਾਂ ਨੇ ਵੱਖ-ਵੱਖ ਜੋ ਪਲੇਟਫਾਰਮ ਸੀ, ਉਹਨਾਂ ਨੇ ਸਾਰੇ ਵਰਤੇ, ਤਾਂ ਸੀਬੀਆਈ 'ਚ ਆ ਗਿਆ ਕੇਸ, ਠੀਕ ਹੈ ਨਾ? ਹਾਈ ਕੋਰਟ ਨੇ ਵੀ ਲਾਹਨਤਾਂ ਪਾਈਆਂ ਇਹਨਾਂ ਨੂੰ, ਇੱਥੋਂ ਬਦਲ ਕੇ ਚੰਡੀਗੜ੍ਹ ਪੁਲਿਸ ਕੋਲ ਗਿਆ, ਉਹਨਾਂ ਨੇ ਕੁਝ ਧਾਰਾ ਰਿਮੂਵ ਕੀਤੀਆਂ। ਦੇਖੋ, ਹਰ ਸਰਕਾਰ ਪੁਲਿਸ ਨੂੰ ਡਿਫੈਂਡ ਕਰਦੀ ਹੈ, ਭਾਵੇਂ ਉਹ ਪੰਜਾਬ ਪੁਲਿਸ ਹੈ। ਦੇਖੋ, ਮਤਲਬ ਪੰਜਾਬ ਪੁਲਿਸ ਦਾ ਚੰਡੀਗੜ੍ਹ ਪੁਲਿਸ ਡਿਫੈਂਡ ਕਰ ਗਈ ਜਦੋਂ ਉਹਨਾਂ ਨੇ ਕੁਝ ਸੈਕਸ਼ਨ ਡਿਲੀਟ ਕੀਤੇ। It means ਕਿ ਹਾਈ ਕੋਰਟ ਨੂੰ ਲੱਗਾ ਕਿ ਚੰਡੀਗੜ੍ਹ ਪੁਲਿਸ ਵੀ ਡਿਫੈਂਡ ਕਰਨ ਡਈ ਹੈ। ਫਿਰ ਉਹਨਾਂ ਨੇ ultimately they transferred the investigation to the CBI. ਸੋ ਉਹ ਤਾਂ ਲੈ ਗਏ। ਹੁਣ ਜਿਹੜੀ ਬਠਿੰਡੇ ਵਾਲੀ ਘਟਨਾ, ਉਹ ਆਈਲੈਟ ਟੀਚਰ ਵਾਲੀ ਘਟਨਾ ਵਾ, ਉਹ ਹਰ ਬੰਦਾ, ਲੋਕ ਤੇ ਰੋਟੀ ਨੂੰ ਤਰਸਣ ਡਏ ਆ, ਬੱਚਿਆਂ ਦੀ ਪੜ੍ਹਾਈ ਆ, 100 ਜ਼ਿੰਮੇਵਾਰੀਆਂ, ਤੇਲ ਪੈਟਰੋਲ ਆ, ਲਾਈਫ ਜਿਹੜੀ ਡੇ ਟੂ ਡੇ ਆ, ਬੜੀ ਕੋਸਟਲੀ ਆ, ਤੇ ਹਰ ਬੰਦਾ ਜਿਹੜਾ ਵਾ ਜਸਟਿਸ ਲੈਣ ਵਾਸਤੇ ਖਰਚ ਨਹੀਂ ਕਰ ਸਕਦਾ। ਉਹ ਵਿਚਾਰੇ ਸ਼ਾਇਦ ਉਹਨਾਂ ਦੀ ਰਾਜਨੀਤਿਕ ਪਹੁੰਚ ਵੀ ਨਹੀਂ ਸੀ।